ਜੇਕਰ ਗੱਲ ਕਿਸਾਨਾਂ ਦੇ ਦਿੱਲੀ ਪਹੁੰਚਣ ਦੀ ਚੱਲ ਰਹੀ ਹੈ ਤਾਂ ਆਮ ਆਦਮੀ ਪਾਰਟੀ ਦੀ ਪ੍ਰੀਖਿਆ ਦੀ ਘੜੀ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਪਾਸ ਹੋਣ ਦੀਆਂ ਕੋਸ਼ਿਸ਼ਾਂ ਕਰਦੀ ਦਿਖਾਈ ਦਿੰਦੀ ਹੈ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਆਪ ਪੰਜਾਬ ਦੇ ਲੀਡਰਾਂ ਦੀ। ਸੋਚਿਆ ਜਾ ਰਿਹਾ ਸੀ ਕਿ ਇਹ ਤਾਂ ਕਹਿੰਦੇ ਸਨ ਕਿ ਅਸੀਂ ਕਿਸਾਨਾਂ ਦੇ ਨਾਲ ਆ, ਰਵਾਇਤੀ ਪਾਰਟੀਆਂ ਵਰਗੇ ਨਹੀਂ ਕਿ ਇਕੱਲੇ ਬਿਆਨ ਹੀ ਦਿਆਂਗੇ, ਜਦੋਂ ਜਾਣਾ ਹੋਇਆ ਜਾਵਾਂਗੇ। 26 ਨਵੰਬਰ ਨੂੰ ਕੋਈ ਨਹੀਂ ਗਿਆ ਤਾਂ ਸਵਾਲ ਉੱਠਣ ਲੱਗੇ ਕਿ ਆਪ ਵਾਲੇ ਕਿੱਥੇ ਨੇ, ਝਾੜੂ ਵਾਲੇ ਕਿੱਥੇ ਨੇ, ਕ੍ਰਾਂਤੀਕਾਰੀ ਕਿੱਥੇ ਨੇ? ਪਰ 27 ਨਵੰਬਰ ਨੂੰ ਆਮ ਆਦਮੀ ਪਾਰਟੀ ਨੇ ਸਾਰੇ ਦੇਸ਼ ਦੇ ਕਿਸਾਨਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ। ਆਪ ਪੰਜਾਬ ਦੇ ਵਿਧਾਇਕਾਂ ਦੇ ਵੱਲੋਂ ਇੱਕ ਬਹੁਤ ਵੱਡਾ ਹੱਲਾ ਬੋਲ ਦਿੱਤਾ ਗਿਆ। ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਘਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਆਪ ਪੰਜਾਬ ਦੇ ਵਿਧਾਇਕਾਂ ਵੱਲੋਂ ਕੀਤੀ ਗਈ। ਉੱਥੇ ਸੜਕ ਤੇ ਹੀ ਦਿੱਲੀ ਪੁਲਿਸ ਦੇ ਨਾਲ ਕਬੱਡੀ ਕਬੱਡੀ ਖੇਡਦੇ ਆਪ ਵਿਧਾਇਕ ਦਿਖਾਈ ਦਿੱਤੇ। ਲਗਭਗ ਸਾਰੇ ਹੀ ਆਪ ਵਿਧਾਇਕ ਉੱਥੇ ਪਹੁੰਚੇ ਹੋਏ ਸਨ। ਪੰਜਾਬ ਦੇ ਨਾਲ ਉਹਨਾਂ ਦੇ ਜਰਨੈਲ ਸਿੰਘ ਵੀ ਸਨ ਅਤੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਭੱਜਣ ਦੀ, ਚੰਗੀਆਂ ਦੌੜਾਂ ਲਵਾਈਆਂ ਕਹਿ ਸਕਦੇ ਆ ਦਿੱਲੀ ਪੁਲਿਸ ਦੀਆਂ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਆਪ ਦੇ ਵਿਧਾਇਕਾਂ ਨੇ ਇੱਕਦਮ ਭਾਰਤ ਦੇ ਪ੍ਰਧਾਨ ਮੰਤਰੀ ਦੇ ਘਰ ਵੱਲ ਨੂੰ ਮੁੜ ਜਾਣਾ ਹੈ। ਇੱਕੋ ਦਮ ਉੱਥੇ ਪਹੁੰਚ ਗਏ ਆਪ ਵਿਧਾਇਕ ਅਤੇ ਚੰਗੀ ਦੌੜ ਲਵਾਈ ਦਿੱਲੀ ਪੁਲਿਸ ਵਾਲਿਆਂ ਦੀ, ਪਰ ਅਖੀਰ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਆਪ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਤੇ ਵੀ ਸਵਾਲ ਚੁੱਕੇ ਜਾ ਰਹੇ ਸਨ ਕਿ ਘਰੇ ਬੈਠੇ ਵੀਡੀਓ ਜਾਰੀ ਕਰੀ ਜਾਂਦੇ ਹੋ, ਅੰਦੋਲਨ ਦੇ ਵਿੱਚ ਕਦੋਂ ਆਉਣਾ ਹੈ? ਆਪ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਵੀ ਕਿਸਾਨੀ ਅੰਦੋਲਨ ਦੇ ਵਿੱਚ ਕੁੱਦਦੇ ਦਿਖਾਈ ਦਿੱਤੇ 27 ਨਵੰਬਰ ਵਾਲੇ ਦਿਨ। ਉਹੀ ਨਹੀਂ, ਉਹਨਾਂ ਦੇ ਮਾਤਾ ਨੇ ਵੀ ਐਲਾਨ ਕਰ ਦਿੱਤਾ ਕਿ ਉਹ ਵੀ ਦਿੱਲੀ ਚੱਲੇ ਨੇ ਅਤੇ ਉਹਨਾਂ ਕੋਲ ਪੁੱਛਿਆ ਗਿਆ, ਤੁਸੀਂ ਕੀ ਕਰੋਗੇ, ਤੁਹਾਡੀ ਤਾਂ ਉਮਰ ਹੀ ਬੜੀ ਹੈ। ਕਹਿੰਦੇ ਨੇ ਕਿ ਮੇਰੇ ਹਾਣ ਦੀਆਂ ਗਈਆਂ ਨੇ, ਮੈਂ ਆਪਣੀਆਂ ਭੈਣਾਂ ਦੇ ਨਾਲ ਜਾਵਾਂਗੀ, ਉੱਥੇ ਜਾ ਕੇ ਰਾਸ਼ਨ ਪਕਾਵਾਂਗੀ, ਰੋਟੀ ਪਾਣੀ ਪਕਾਵਾਂਗੀ, ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕਰਾਂਗੀ ਤਾਂ ਜੋ ਕੇਂਦਰ ਸਰਕਾਰ ਨੂੰ ਪਤਾ ਲੱਗ ਸਕੇ ਕਿ ਅਸੀਂ ਸਾਰੇ ਹੀ ਇਸ ਖੇਤੀ ਕਾਨੂੰਨ ਦੇ ਖਿਲਾਫ ਹਾਂ ਅਤੇ ਇਹਨਾਂ ਨੂੰ ਵਾਪਸ ਲਿਆ ਜਾਣਾ ਚਾਹੀਦਾ ਹੈ। ਮਾਤਾ ਤੋਂ ਪੁੱਛਿਆ ਗਿਆ, ਆਪਣੇ ਪੁੱਤਰ ਭਗਵੰਤ ਮਾਨ ਨੂੰ ਕੀ ਕਿਹਾ ਤੁਸੀਂ, ਕੀ ਕਰਨਾ ਚਾਹੀਦਾ ਉਹਨਾਂ ਨੂੰ? ਉਹ ਕਹਿੰਦੇ ਨੇ ਕਿ ਉਹ ਇੰਨਾ ਸਿਆਣਾ ਹੋ ਚੁੱਕਿਆ ਹੈ, ਉਹਨੂੰ ਪਤਾ ਹੈ ਕੀ ਕਰਨਾ ਹੈ, ਮੈਨੂੰ ਉਸ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੈ। ਇਸ ਤੋਂ ਇਲਾਵਾ ਆਪ ਦੇ ਜਿਹੜੇ ਮਹਿਲਾ ਵਿਧਾਇਕ ਨੇ ਸਰਬਜੀਤ ਕੌਰ ਮਾਣੂਕੇ ਅਤੇ ਨਵੇਂ ਬਣੇ ਯੂਥ ਦੇ ਸਹਿ ਪ੍ਰਧਾਨ ਅਨਮੋਲ ਗਗਨਮਾਨ ਟਰੈਕਟਰਾਂ ਤੇ ਚੜ੍ਹ ਕੇ ਕਿਸਾਨਾਂ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰਦੇ ਦਿਖਾਈ ਦਿੱਤੇ। ਜੇਕਰ ਗੱਲ ਕਰਦੇ ਹਾਂ ਦਿੱਲੀ ਦੀ, ਤਾਂ ਦਿੱਲੀ ਦੇ ਵਿੱਚ ਤਾਂ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਹੈ। ਪਹਿਲਾ ਵੱਡਾ ਕੰਮ ਕੀਤਾ ਅਰਵਿੰਦ ਕੇਜਰੀਵਾਲ ਨੇ, ਜਿਸ ਨੂੰ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ। ਕਹਿੰਦੇ ਨੇ ਕਿ ਦਿੱਲੀ ਪ੍ਰਸ਼ਾਸਨ ਦੇ ਵੱਲੋਂ, ਜਿਹੜਾ ਕਿ ਕੇਜਰੀਵਾਲ ਦੇ ਅੰਡਰ ਨਹੀਂ ਹੈ, ਉਹਨਾਂ ਦੇ ਵੱਲੋਂ, ਦਿੱਲੀ ਪੁਲਿਸ ਦੇ ਵੱਲੋਂ ਮੁਆਫ ਕਰਨਾ, ਉਹ ਉਹਨਾਂ ਦੇ ਅੰਡਰ ਨਹੀਂ ਹੈ। ਉਹਨਾਂ ਨੇ ਕਿਹਾ ਸੀ ਕਿ ਦਿੱਲੀ ਦੇ ਸਟੇਡੀਅਮ ਜਿਹੜੇ ਨੇ ਉਹਨਾਂ ਨੂੰ ਜੇਲ੍ਹਾਂ ਬਣਾਉਣ ਦੀ ਇਜਾਜ਼ਤ ਕੇਜਰੀਵਾਲ ਸਰਕਾਰ ਤੋਂ ਮੰਗੀ ਗਈ ਸੀ ਅਤੇ ਅਰਵਿੰਦ ਕੇਜਰੀਵਾਲ ਨੇ ਇਹਦੀ ਇਜਾਜ਼ਤ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹ ਕਹਿੰਦੇ ਨੇ ਕਿ ਸਟੇਡੀਅਮਾਂ ਨੂੰ ਮੈਂ ਜੇਲ੍ਹਾਂ ਨਹੀਂ ਬਣਾਉਣ ਦਿਆਂਗਾ, ਕਿਉਂਕਿ ਕੇਜਰੀਵਾਲ ਸਰਕਾਰ ਦਾ ਮੰਨਣਾ ਹੈ ਕਿ ਜੇਕਰ ਆਰਜ਼ੀ ਜੇਲ੍ਹਾਂ ਬਣਾ ਦਿੱਤੀਆਂ ਗਈਆਂ, ਸਟੇਡੀਅਮ ਬਹੁਤ ਵੱਡਾ ਹੁੰਦਾ ਹੈ, ਕਿਸਾਨਾਂ ਨੂੰ ਗ੍ਰਿਫਤਾਰ ਕਰ ਕਰਕੇ ਇਹਨਾਂ ਨੇ ਸਟੇਡੀਅਮਾਂ ਵਿੱਚ ਭਰ ਦੇਣਾ ਹੈ, ਤਾਂ ਫਿਰ ਉਹਨਾਂ ਦੇ ਧਰਨਾ ਪ੍ਰਦਰਸ਼ਨਾਂ ਦਾ ਕੀ ਬਣੇਗਾ? ਇਸ ਤਰ੍ਹਾਂ ਕੇਜਰੀਵਾਲ ਸਰਕਾਰ ਨੇ ਇਨਕਾਰ ਕਰਕੇ ਆਪਣੇ ਵੱਲੋਂ ਕਿਸਾਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਦੇ ਵੱਲੋਂ ਇੱਕ ਪੱਕੀ ਰਸੋਈ ਵੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹਨਾਂ ਸਾਰੇ ਕਿਸਾਨਾਂ ਨੂੰ ਰੋਟੀ ਪਾਣੀ ਖਵਾਇਆ ਜਾਏਗਾ। ਕੇਜਰੀਵਾਲ ਖੁਦ ਇਹਨਾਂ ਕਿਸਾਨਾਂ ਦਾ ਟਵੀਟ ਕਰਕੇ ਸਵਾਗਤ ਕਰਦੇ ਵੀ ਦਿਖਾਈ ਦਿੱਤੇ। ਕਹਿੰਦੇ ਨੇ, ਜੀ ਆਇਆਂ ਨੂੰ, ਜਿੱਥੇ ਵੀ ਸਾਡੀ ਲੋੜ ਹੋਈ ਅਸੀਂ ਖੜਾਂਗੇ ਅਤੇ ਤੁਹਾਡੇ ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਅਸੀਂ ਕਰਾਂਗੇ। ਇਸ ਤਰ੍ਹਾਂ ਅਰਵਿੰਦ ਕੇਜਰੀਵਾਲ ਕਿਸਾਨਾਂ ਦੇ ਨਾਲ ਆਪਣੇ ਆਪ ਨੂੰ ਖੜਾ ਹੋਇਆ ਦਿਖਾਉਂਦੇ ਦਿਖਾਈ ਦਿੰਦੇ ਨੇ। ਇਸ ਤੋਂ ਇਲਾਵਾ ਆਪ ਦੇ ਜਿਹੜੇ ਦਿੱਲੀ ਦੇ ਹੋਰ ਵੀ ਵਿਧਾਇਕ ਨੇ, ਉਹ ਵੀ ਬਰਾੜੀ ਪਾਰਕ ਦਾ ਦੌਰਾ ਕਰਦੇ ਦਿਖਾਈ ਦਿੱਤੇ, ਤਾਂ ਜੋ ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਉੱਥੇ ਨਾ ਆਵੇ। ਕਹਿ ਸਕਦੇ ਹਾਂ ਕਿ 27 ਨਵੰਬਰ ਦਾ ਦਿਨ ਜੇਕਰ ਸਿਆਸੀ ਤੌਰ ਤੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਮੇਲਾ ਲੁੱਟ ਕੇ ਲੈ ਗਈ ਹੈ।